ਸਾਰੇ ਕੰਮ ਕਰੋ। ਤੂੰ ਇਹ ਜੇ ਚਾਹ ਹੀ ਪੀ ਜਾਂਦੇ ਪਏ ਜੇ? ਉੱਠ ਜੋ, ਥੋੜਾ ਜਿਹਾ ਕੰਮ ਹੀ ਕਰ ਲਓ। ਘਰ ਦੇ ਸਾਰੇ ਕੰਮ ਕਰਨ ਵਾਲੇ ਪਏ ਹੋਏ ਨੇ। ਤੇ ਥੋੜਾ ਜਿਹਾ ਨਾ ਬਾਜ਼ਾਰ ਦਾ ਕੰਮ ਕਰੋ, ਜਾਓ। ਤੁਹਾਨੂੰ ਨਹੀਂ ਪਤਾ ਅੱਜ ਫੁੱਫੜ ਜੀ ਨੇ ਆਣਾ ਜੇ?
ਓਏ ਉੱਠ ਜਾਨਾ ਵਾਂ, ਤੂੰ ਐਵੇਂ ਕਾਹਲੀ ਪੈ ਜਾਨੀ ਆ ਯਾਰ। ਅਜੇ ਤੇ ਦਿਨ ਹੀ ਚੜ੍ਹਿਆ ਵਾ, ਨਾਲੇ ਘਰ ਦੇ ਕੰਮ ਮੈਂ ਕਰਾਉਣੇ ਆ? ਫੁੱਫੜ ਹੀ ਆਣ ਲੱਗਾ ਨਾ, ਕੋਈ ਪ੍ਰਧਾਨ ਮੰਤਰੀ ਤੇ ਨਹੀਂ ਨਾ ਆਣ ਲੱਗਾ ਜਿਹੜੀ ਤੈਨੂੰ ਇੰਨੀ ਕਾਹਲੀ ਪਈ ਆ।
ਇਹੀ ਗੱਲ ਦਾ ਤੇ ਸਿਆਪਾ ਵਾ, ਫੁੱਫੜ ਆਂਦਿਆ ਵਾ। ਪ੍ਰਧਾਨ ਮੰਤਰੀ ਆਂਦਾ ਨਾ ਤੇ ਫੇਰ ਕੋਈ ਗੱਲ ਨਹੀਂ ਹੋਣੀ। ਤੁਸੀਂ ਜਾਓ ਤੇ ਬਾਜ਼ਾਰ ਦਾ ਕੰਮ ਕਰ ਲਓ ਥੋੜਾ ਜਿਹਾ।
ਉਹ ਲੈ ਆਉਣਾ ਯਾਰ ਸਮਾਨ, ਚੱਲ ਦੱਸ ਦੇ ਕੀ ਕੀ ਲਿਆਉਣਾ ਵਾ, ਲੈ ਕੇ ਆਵਾਂ।
ਤੁਸੀਂ ਨਾ ਬਾਜ਼ਾਰ ਜਾਓ, ਦਹੀਂ ਪਕੌੜੀਆਂ ਲਿਆਉਣ ਵਾਲੀਆਂ ਜੇ ਤੇ ਨਾਲ ਨਾ ਥੋੜਾ ਜਿਹਾ ਪਨੀਰ ਫੜ ਲਿਆਇਓ।
ਠੀਕ ਆ, ਲੈ ਆਉਣਾ, ਹੁਣੇ ਲੈ ਆਉਣਾ ਵਾ।
ਜਲਦੀ ਜਲਦੀ ਉੱਠੋ, ਜਲਦੀ ਕਰ ਲਓ, ਚਾਹ ਪੀ ਲਓ। ਫੁੱਫੜ ਆ ਗਿਆ ਨਾ, ਸਾਰਾ ਕੰਮ ਖਰਾਬ। ਤੁਹਾਨੂੰ ਪਤਾ ਨਾ ਫੁੱਫੜ ਦਾ।
ਯਾਰ ਟੈਨਸ਼ਨ ਕਿਉਂ ਲੈਨੀ ਆ, ਚੱਲਿਆ ਨਾ ਬਸ, 2 ਮਿੰਟ ਲੱਗਣੇ ਚਾਹ ਪੀਣ ਤੇ।
ਅੱਗੇ ਵੇਖਿਆ ਉਹਨੇ ਪਿਛਲੇ ਸਾਲ ਕਿੰਨਾ ਪੰਗਾ ਪਾਇਆ ਸੀ। ਇੰਨੀ ਦਿਨਾਂ ਬਾਅਦ ਆਣ ਲੱਗਾ ਫੁੱਫੜ ਤੇ ਮੈਨੂੰ ਤਾਂ ਪੂਰਾ ਡਰ ਲੱਗਣ ਡਿਆ ਅੱਜ।
ਉਹ ਕੋਈ ਗੱਲ ਨਹੀਂ ਯਾਰ, ਟੈਨਸ਼ਨ ਨਾ ਲਿਆ ਕਰ, ਆ ਲੈਣ ਦੇ ਫੁੱਫੜ ਨੂੰ, ਚਾਹ ਪੀ ਲਾਂ।
ਫਟਾਫਟ ਚਾਹ ਪੀ ਲਓ, ਜਲਦੀ ਕਰ ਲਓ, ਠੀਕ ਆ?
Okay, okay.
ਉਹ ਨਾਲੇ ਨਾ ਚਾਹ ਨਾਲ ਨਾ ਭੁਜੀਆ ਨਾ ਚੁੱਕ ਲਿਆਇਓ, ਸਮੋਸੇ ਲੈ ਕੇ ਆਇਓ, ਨਾਲ ਥੋੜਾ ਜਿਹਾ ਹੋਰ ਸਮਾਨ ਲੈ ਆਇਓ। ਤੁਹਾਨੂੰ ਪਤਾ ਨਾ ਨੁਕਸ ਕਿੰਨੀਆਂ ਕਿੰਨੀਆਂ ਕੱਢਦਾ ਵਾ।
ਉਹ ਲੈ ਆਵਾਂਗਾ ਯਾਰ, ਸਮੋਸੇ ਲੈ ਆਵਾਂਗਾ। ਭੂਆ ਨੇ ਆਉਣਾ ਨਾਲ?
ਨਾ ਨਾ, ਭੂਆ ਨੇ ਨਹੀਂ ਆਣਾ, ਉਹ ਫੁੱਫੜ ਨੇ ਆਣਾ ਜੋ। ਜਲਦੀ ਕਰ।
ਆਹ ਚੰਗੀ ਗੱਲ ਆ, ਜਦੋਂ ਆਉਂਦਾ ਫੁੱਫੜ ਕੱਲਾ ਹੀ ਮੂੰਹ ਚੁੱਕ ਕੇ ਆ ਜਾਂਦਾ, ਭੂਆ ਸਾਡੀ ਨੂੰ ਨਾਲ ਲਿਆਉਂਦਾ ਹੀ ਨਹੀਂ ਆ।
ਤੁਸੀਂ ਨਾ ਜਾਓ, ਟਾਈਮ ਨਾ ਵੇਸਟ ਕਰੋ, ਬਾਜ਼ਾਰ ਜਾਓ।
ਕੀ ਯਾਰ, ਚਾਹ ਪੀਣੀ ਵੀ ਪੰਗਾ ਹੀ ਪਾਇਆ ਈ ਇਹਨਾਂ ਨੇ। ਫੁੱਫੜ ਆਉਣਾ ਕਿ ਪਤਾ ਨਹੀਂ ਪ੍ਰਧਾਨ ਮੰਤਰੀ ਆਉਣਾ ਵਾ, ਜਦੋਂ ਵੀ ਆਉਂਦਾ।
ਤੁਸੀਂ ਜਲਦੀ ਉੱਠ ਜਾਓ।
ਉਹ ਚੱਲਿਆ ਯਾਰ, ਇੱਕ ਤੂੰ ਮੇਰਾ ਦਿਮਾਗ ਖਾਧਾ। ਉਹ ਜਦੋਂ ਵੀ ਆਉਂਦਾ ਸਾਰੀ ਦਿਹਾੜੀ ਮੇਰੀ ਇਸ ਤਰ੍ਹਾਂ ਹੀ ਕੰਮਾਂ ਕਾਰਾਂ 'ਚ ਹੀ ਲੰਘ ਜਾਂਦੀ। ਆਹ ਲੈ ਆ, ਉਹ ਲੈ ਆ।
ਕਿੰਨਾ ਹੀ ਟਾਈਮ ਲਾਤਾ, ਜਲਦੀ ਕਰ ਲਓ।
ਓ ਯਾਰ, ਕੀ ਹੋ ਗਿਆ ਤੈਨੂੰ ਯਾਰ? ਫੁੱਫੜ ਹੀ ਆ, ਪ੍ਰਧਾਨ ਮੰਤਰੀ ਥੋੜੀ, ਜਿਹੜੇ ਤੂੰ ਇੰਨਾ ਟਾਈਮ ਮੈਨੂੰ ਕਹੀ ਜਾਂਦੀ ਉੱਠ ਜਾ, ਉੱਠ ਜਾ, ਉੱਠ ਜਾ। ਇੱਕ ਤਾਂ ਫੁੱਫੜ ਨੇ ਹੀ ਪੰਗਾ ਪਾਇਆ ਹੁੰਦਾ ਈ ਸਾਰਾ, ਮੇਰੀ ਸਾਰੀ ਦਿਹਾੜੀ ਨੇ ਖਾ ਜਾਣੀ ਅੱਜ। ਹੁਣ ਕੀ ਆ?
ਮੇਰੀ ਗੱਲ ਸੁਣੋ, ਜਿਹੜਾ ਮੈਂ ਸਮਾਨ ਕਿਹਾ ਨਾ, ਸਾਰਾ ਲੈ ਕੇ ਆਣਾ ਜੇ।
ਯਾਰ, ਇੱਕ ਤੇ ਤੂੰ ਮੇਰਾ ਦਿਮਾਗ ਖਾਈ ਜਾਂਦੀ ਆ। ਉਹਨੇ ਸਾਰੀ ਦਿਹਾੜੀ ਪਤਾ ਨਹੀਂ ਮੈਂ ਉਹਦੇ ਨਾਲ ਕਿਸ ਤਰ੍ਹਾਂ ਕੱਟਣੀ ਆ, ਸਾਰੀ ਦਿਹਾੜੀ ਉਹਨੇ ਮੇਰਾ ਦਿਮਾਗ ਖਾ ਛੱਡਣਾ। ਧੰਨ ਸਾਡੀ ਭੂਆ, ਜਿਹਨੇ ਸਾਰੀ ਉਮਰ ਇਹੋ ਜਿਹੇ ਬੰਦੇ ਨਾਲ ਕੱਟਤੀ, ਉਦੋਂ ਹੀ ਕਿਤੇ ਛੱਡ ਛੁੱਡ ਆਉਂਦੀ ਤੇ ਸਾਡੇ ਗਲ ਸਿਆਪਾ ਤੇ ਨਾ ਪੈਂਦਾ। ਸਾਰੀ ਦਿਹਾੜੀ ਉਹਦੇ ਨਾਲ ਪੰਗੇ ਪਾਈ ਰੱਖਣੇ ਉਹਨੇ।
ਭੂਆ ਤੇ ਹੁਣ ਫੁੱਫੜ ਨੂੰ ਛੱਡਣ ਨਹੀਂ ਲੱਗੀ। ਤੁਸੀਂ ਜਿਹੜੇ ਕੰਮ ਕਰਨੇ ਨਾ, ਕਰਕੇ ਆਓ।
ਤੇ ਤੂੰ ਨਾ ਮੇਰਾ ਘੱਟ ਦਿਮਾਗ ਖਾਈਂ, ਉਹਨੇ ਤੇ ਖਾਣਾ ਖਾਣਾ, ਤੂੰ ਨਾ ਨਾਲ ਲੱਗੀ ਰਹੀਂ ਉਹਦੇ ਵੀ, ਆਹ ਲੈ ਆਓ, ਉਹ ਲੈ ਆਓ। ਹੁਣ ਮੈਂ ਸਾਰੀ ਦਿਹਾੜੀ ਬਾਜ਼ਾਰਾਂ 'ਚ ਹੀ ਤੁਰਿਆ ਫਿਰਿਆ ਰਵਾਂ? ਹੁਣੇ ਮੰਗਾ ਲਾ ਜੋ ਜੋ ਮੰਗਾਉਣਾ ਈ, ਮੈਂ ਦੁਬਾਰਾ ਨਹੀਂ ਜਾਣਾ ਈ।
ਮੈਂ ਕਿਹੜਾ ਤਾਂ ਦਿਮਾਗ ਖਾਣੀ ਆ, ਤੁਹਾਡਾ ਫੁੱਫੜ ਹੀ ਆ ਜਾ, ਤੁਹਾਡਾ ਆਂਦਾ ਨਾਲੇ
ਤੁਰੇ ਤੁਰੇ ਜਾਂਦੇ ਨੂੰ ਫੇਰ ਆਵਾਜ਼ਾਂ ਮਾਰੀਆਂ ਈ।
ਚਲੋ ਜਾਓ, ਕੰਮ ਕਰਕੇ ਆਓ।
ਹੋਰ ਕੁਛ ਤੇ ਨਹੀਂ ਲਿਆਉਣਾ?
ਨਹੀਂ ਨਹੀਂ, ਹੋਰ ਨਹੀਂ ਕੁਛ। ਜਾਓ ਜਾਓ, ਜਲਦੀ ਜਾਓ, ਜਾਓ ਜਾਓ।
ਫੁੱਫੜ ਆ ਕੇ ਪਤਾ ਨਹੀਂ ਤੋਪ ਹੈਗੀ ਆ ਜਿਹੜਾ ਇੰਨਾ ਡਰਨ ਨਹੀਂ ਆ।
ਫਟਾਫਟ ਕੰਮ ਕਰ ਲਾਂ, ਫੁੱਫੜ ਆ ਗਏ ਜਾਂ ਉਹਨੇ ਮੈਨੂੰ ਨੇਰੀ ਲਿਆ ਦੇਣੀ। ਕੰਮ ਕਰਨ ਵਾਲਾ ਪਿਆ। ਇਹ ਵੀ ਨਹੀਂ ਆਏ ਹਜੇ ਤੱਕ, ਕਿੱਥੇ ਬਹਿ ਗਏ ਜਾ ਕੇ। ਫੁੱਫੜ ਜੀ ਵੀ ਆਉਣ ਵਾਲੇ ਹੈਗੇ ਨੇ। ਲੈ ਲਓ, ਲੱਗਦਾ ਆ ਗਏ ਫੁੱਫੜ ਜੀ।
ਇੰਨੀ ਗਰਮੀ ਆ, ਇਹਨੂੰ ਪਤਾ ਨਹੀਂ ਕੀ ਚਾਅ ਚੜਿਆ ਆਉਣ ਦਾ। ਫੜ ਯਾਰ।
ਆ ਗਏ ਜੀ, ਲੈ ਆਂਦਾ ਸਮਾਨ?
ਆਹੋ, ਭੁੱਲ ਸਕਦਾ ਮੈਂ ਜਿੰਨੇ ਆਉਣਾ ਵਾ?
ਸਾਰਾ ਸਮਾਨ ਲੈ ਕੇ ਆਏ ਜੇ ਨਾ?
ਓਏ ਆਹੋ ਯਾਰ, ਸਾਰਾ ਹੀ ਆ। ਜੋ ਜੋ ਤੂੰ ਮੈਨੂੰ ਕਿਹਾ ਸੀ ਨਾ, ਮੈਂ ਉਹੀ ਲੈ ਕੇ ਆਇਆ ਵਾਂ। ਨਾਲੇ ਮੈਂ ਨਾ ਫੁੱਫੜ ਦਾ ਸਮਾਨ ਭੁੱਲ ਨਹੀਂ ਸਕਦਾ। ਮੈਨੂੰ ਪਤਾ।
ਚਲੋ ਚਲੋ, ਜਾਓ ਤੁਸੀਂ ਬੈਠੋ ਜਾ ਕੇ, ਮੈਂ ਕੰਮ ਕਰ ਲਾਂ। ਜਾਓ ਜਾਓ।
ਛੱਤੀ ਉਹਨੇ ਮੈਨੂੰ ਗੱਲਾਂ ਸੁਣਾ ਦੇਣੀਆਂ ਵਾ।
ਲੈ, ਦਹੀਂ ਲੈ ਆਏ, ਪਕੌੜੀਆਂ ਵਾਲਾ ਦਹੀਂ ਕਿਹਾ ਸੀ ਤੁਹਾਨੂੰ ਲਿਆਉਣ ਵਾਸਤੇ।
ਯਾਰ, ਤੂੰ ਮੈਨੂੰ ਦਹੀਂ ਤੇ ਕਿਹਾ ਸੀ।
ਤੁਹਾਨੂੰ ਮੈਂ ਕਿਹਾ ਨਾ, ਤੁਸੀਂ ਕੋਈ ਨਾ ਕੋਈ ਚੀਜ਼ ਭੁੱਲ ਜਾਣੀ ਹੈਗੀ ਆ।
ਯਾਰ, ਇੱਕ ਤੇ ਜਦੋਂ ਫੁੱਫੜ ਆਉਂਦਾ ਨਾ, ਤੂੰ ਇੰਨੀ ਕਾਹਲੀ ਕਾਹਲੀ ਕੰਮ ਕਰਨੀ ਆ, ਨਾ ਮੈਨੂੰ ਪਤਾ ਲੱਗਦਾ ਤੇਰਾ ਤੇ ਨਾ ਮੈਨੂੰ ਪਤਾ ਲੱਗਦਾ ਉਹਦਾ। ਉਹ ਵੀ ਮੂੰਹ ਚੁੱਕ ਕੇ ਆ ਜਾਂਦਾ ਵਾ, ਉਹਨੂੰ ਨਹੀਂ ਪਤਾ ਲੱਗਦਾ ਇੰਨੀ ਗਰਮੀ ਆ।
ਹੁਣ ਤੁਸੀਂ ਜਾਓ ਫਟਾਫਟ ਜਾ ਕੇ ਨਾ ਦਹੀਂ ਪਕੌੜੀਆਂ ਵਾਲਾ ਲੈ ਕੇ ਆਓ ਜਾ।
ਯਾਰ, ਬਾਹਰ ਗਰਮੀ ਬੜੀ ਆ, ਮੈਂ ਨਹੀਂ ਜਾਣਾ ਹੁਣ।
ਫਿਰ ਤੁਸੀਂ ਆਪਣਾ ਫੁੱਫੜ ਆਪ ਹੀ ਸਾਂਭ ਲਿਓ। ਜੇ ਉਹਨੇ ਕੋਈ ਗੱਲ ਕੀਤੀ ਨਾ, ਫਿਰ ਆਪ ਹੀ ਗੱਲ ਕਰ ਲਿਓ।
ਸਾਂਭ ਲੂੰਗਾ ਯਾਰ ਮੈਂ, ਅੱਗੇ ਪਕੌੜੀਆਂ ਵਾਲਾ ਹੀ ਦਹੀਂ ਖਾਂਦਾ, ਖਾ ਲੂਗਾ। ਇਹਨੂੰ ਕੀ ਆਇਆ ਵਾ?
ਆਹੋ, ਮੈਨੂੰ ਪਤਾ ਤੁਸੀਂ ਸਾਂਭਣਾ ਜਿੰਨਾ ਕੁ ਤੁਹਾਡੇ ਕੋਲ ਸਾਂਭਿਆ ਜਾਣਾ। ਜਦੋਂ ਆ ਗਿਆ ਨਾ, ਤੁਸੀਂ ਮੈਨੂੰ ਹੀ ਅੱਗੇ ਕਰ ਦੇਣਾ। ਆਪ ਤੇ ਤੁਸੀਂ ਕੁਝ ਬੋਲਣਾ ਨਹੀਂਗਾ।
ਤੂੰ ਕਰ ਯਾਰ ਆਪਣਾ ਕੰਮ ਚੁੱਪ ਕਰਕੇ, ਛੇਤੀ ਵਿਹਲੀ ਹੋ।
ਕਰਨ ਤਾਂ ਦਈ। ਲੱਲੋ, ਆ ਗਿਆ ਜੇ ਫੁੱਫੜ। ਜਾਓ, ਬੂਹਾ ਖੋਲ ਕੇ ਆਓ।
ਵੇਖ ਕਿੰਨੇ ਟਾਈਮ ਸਿਰ ਹੀ ਆਇਆ ਈ।
ਜਾਓ ਜਾਓ, ਜਲਦੀ ਜਾਓ।
ਪੂਰਾ ਟਾਈਮ ਦਾ ਪੱਕਾ ਹੈਗਾ ਈ। ਉਹ ਆ ਗਿਆ ਜੀ, ਆ ਗਿਆ ਮੈਂ, 2 ਮਿੰਟ। ਸਤਿ ਸ੍ਰੀ ਅਕਾਲ ਫੁੱਫੜ ਜੀ, ਹੋਰ ਆਜੋ, ਅੰਦਰ ਆਜੋ।
ਸਤਿ ਸ੍ਰੀ ਅਕਾਲ ਤੇ ਠੀਕ ਆ, ਇੰਨਾ ਟਾਈਮ ਲੱਗਦਾ ਬੂਹਾ ਖੋਲਣ ਤੇ?
ਉਹ ਮੈਂ ਨਾ ਥੋੜਾ ਚਰਨਜੀਤ ਨਾਲ ਕੰਮ ਕਰਾਉਂਦਾ ਸੀ ਫੁੱਫੜ ਜੀ।
ਜਨਾਨੀਆਂ ਵਾਲੇ ਕੰਮ ਕਰਿਓ, ਬੰਦਿਆਂ ਵਾਲੇ ਕੋਈ ਕੰਮ ਨਾ ਕਰਿਓ।
ਆਓ ਅੰਦਰ ਤੇ ਆਓ, ਗਰਮੀ ਕਿੰਨੀ ਦੇਖੋ।
ਗਰਮੀ ਕਿੰਨੀ ਤੇ ਲੈਣ ਹੀ ਆ ਜਾ ਮੈਨੂੰ ਉੱਥੇ ਅੱਡੇ ਤੇ, ਕਿੱਥੋਂ ਤੁਰ ਕੇ ਆਇਆ ਮੈਂ।
ਉਹ ਆ ਜਾਓ ਵੀ ਹੁਣ ਅੰਦਰ।
ਆ ਮੋਟਰਸਾਈਕਲ ਪਿਓ ਨੂੰ ਬਾਹਰ ਹੀ ਕੱਢ ਲੈਣਾ ਸੀ।
ਉਹ ਅੰਦਰ ਤੇ ਆਓ ਫੁੱਫੜ ਜੀ, ਕਰਦੇ ਬਹਿ ਕੇ ਗੱਲਾਂ ਕਰਦੇ ਆ, ਅੰਦਰ ਆਓ।
ਓਨੀ ਕੁ ਤੁਹਾਡੀ ਜਗ੍ਹਾ ਹੁੰਦੀ, ਉੱਥੇ ਗੱਡੀਆਂ ਲਾਈਆਂ, ਉੱਥੇ ਤੁਹਾਡੇ ਰਸੋਈਆਂ, ਉੱਥੇ ਗੁਸਲਖਾਨੇ। ਪਿੰਡਾਂ ਨੂੰ ਛੱਡ ਕੇ ਤੁਸੀਂ ਸ਼ਹਿਰਾਂ 'ਚ ਆ ਗਏ ਜੇ, ਘਟੋਨੀਆਂ ਜਿਹਾਂ 'ਚ ਵੜ ਗਏ ਜੇ। ਕੌਣ ਮੱਤ ਦਵੇ ਤੁਹਾਨੂੰ ਇੰਨੀ?
ਹੋਰ ਫੁੱਫੜ ਜੀ, ਕੀ ਹਾਲ ਚਾਲ ਤੁਹਾਡਾ? ਭੂਆ ਜੀ ਦਾ ਕੀ ਹਾਲ ਆ?
ਫੁੱਫੜ ਤੇ ਤੇਰੇ ਸਾਹਮਣੇ ਹੀ ਆ, ਹਾਲ ਚਾਲ ਤੈਨੂੰ ਦੀਂਹਦਾ ਨਹੀਂ ਆ? ਭੂਆ ਵੀ ਠੀਕ ਆ ਕਿ?
ਉਹ ਮੇਰੇ ਕਹਿਣ ਦਾ ਮਤਲਬ ਸੀ ਭੂਆ ਨੂੰ ਵੀ ਲੈ ਆਉਂਦੇ ਨਾ।
ਭੂਆ ਨੂੰ ਮਰੀ ਪਈ ਆ।
ਉਹ ਮੇਰੇ ਕਹਿਣ ਦਾ ਮਤਲਬ ਉਹ ਸੀ ਕਿ ਭੂਆ ਨੂੰ ਵੀ ਲੈ ਆਉਂਦੇ।
ਭੂਆ ਨੇ ਇੱਥੇ ਸਰਕਸ ਵੇਖਣੀ ਆ ਕੇ? ਕਰਮ ਕਾਰ ਨਹੀਂ ਕਰਨੇ ਘਰ ਦੇ?
ਪਾਣੀ ਲਿਆ ਫਟਾਫਟ, ਗਰਮੀ ਕਿੰਨੀ ਆ।
ਗਰਮੀ ਕਿੰਨੀ, ਤੂੰ ਬੜਾ ਲੈਣ ਆ ਗਿਆ ਅੱਡੇ ਤੇ।
ਸਤਿ ਸ੍ਰੀ ਅਕਾਲ ਫੁੱਫੜ ਜੀ, ਆ ਲਓ ਫੜੋ ਪਾਣੀ।
ਸਤਿ ਸ੍ਰੀ ਅਕਾਲ ਤੇ ਠੀਕ ਹੈ, ਤੇ ਚੁੰਨੀ ਨਹੀਂ ਲਈ ਜਾਂਦੀ ਸਿਰ ਤੇ?
ਕਾਹਲੀ ਕਾਹਲੀ ਚ ਫੁੱਫੜ ਜੀ।
ਕਾਹਲੀ ਕਾਹਲੀ ਚ।
ਫੜੋ ਤੁਸੀਂ ਪਾਣੀ ਤੇ ਫੜੋ।
ਤੇ ਸਟੀਲ ਦੇ ਗਲਾਸ ਨਹੀਂ ਹੈਗੇ ਘਰ? ਨਿੱਕੀ ਜਿਹੀ ਗਲਾਸੀ 'ਚ ਪਾਣੀ ਲਿਆਂਦਾ ਈ।
ਹੋਰ ਤੁਸੀਂ ਸੁਣਾਓ, ਭੂਆ ਜੀ ਨਹੀਂ ਆਏ? ਫੁੱਫੜ ਜੀ ਇਕੱਲੇ ਆ ਗਏ ਜੇ?
ਆਉਂਦੀ ਭੂਆ ਪਿਛਲੀ ਬੱਸ ਤੇ। ਭੂਆ ਹੁਣੋਂ ਤੁਸੀਂ ਉਧਰ ਗਏ ਜੇ। ਫੁੱਫੜ ਦਾ ਤਾਂ ਸੇਵਾ ਪਾਣੀ ਹੁੰਦਾ ਨਹੀਂ ਤੁਹਾਡੇ ਤੋਂ। ਬਹਿ ਜਾ ਹੁਣ, ਤੂੰ ਖਲੋਤੇ ਪਿੰਡੋਂ ਆਇਆ।
ਹੋਰ ਫੁੱਫੜ ਜੀ, ਕੰਮ ਕਾਰ ਕਿੱਦਾਂ?
ਕੰਮ ਠੀਕ ਆ ਕਿ ਮੇਰੀਆਂ ਫੈਕਟਰੀਆਂ ਚੱਲਣ ਡੀਆਂ, ਵਿਹਲਾ ਤੇ ਮੈਂ ਰਹਿਣਾ ਘਰ। ਕੰਮ ਕਾਰ ਪੁੱਛਦਾ ਈ। ਪਿੰਡ ਵੀ ਗੇੜਾ ਮਾਰ ਲਿਆ ਕਰੋ ਕਦੀ।
ਉਹ ਹੁਣ ਤੁਹਾਨੂੰ ਪਤਾ ਜਦੋਂ ਦੇ ਸ਼ਹਿਰ ਆਏ ਨਾ, ਕੰਮਾਂ ਕਾਰਾਂ ਚੋਂ ਨਹੀਂ ਨਿਕਲਿਆ ਜਾਂਦਾ।
ਕੰਮਾਂ ਕਾਰਾਂ ਚੋਂ ਨਹੀਂ ਨਿਕਲਿਆ ਜਾਂਦਾ। ਤੁਹਾਨੂੰ ਕੀ ਚੇਤਾ ਰਹਿਣਾ ਮਗਰ ਕਿਹਨੂੰ ਛੱਡ ਆਏ ਜੇ, ਕਿਹੜਾ ਪਿਓ ਕਿਹੜੀ ਮਾਂ। ਬਸ ਸ਼ਹਿਰਾਂ ਚ ਆਏ ਜੇ, ਸ਼ਹਿਰਾਂ ਦੀਆਂ ਰੰਗਤਾਂ ਦੇ ਵਿੱਚ ਤੁਸੀਂ ਗਵਾਚ ਗਏ ਜੇ।
ਉਹ ਨਹੀਂ ਗੱਲ ਫੁੱਫੜ ਜੀ, ਪਤਾ ਕੀ ਗੱਲ ਆ, ਜਦੋਂ ਦੇ ਆਏ ਨਾ ਅਸੀਂ ਇੱਥੇ, ਇੱਥੋਂ ਦੇ ਕੰਮ ਹੀ ਨਹੀਂ ਮੁੱਕਦੇ। ਕਦੀ ਆਹ ਕਰ ਲਾ, ਕਦੀ ਉਹ ਕਰ ਲਾ। ਹੁਣ ਵੀ ਮੈਂ ਚਰਨਜੀਤ ਨਾਲ ਥੋੜ੍ਹੇ ਕੰਮ ਕਰਵਾਉਣ ਡਿਆ ਸੀ।
ਹਾਂ, ਇਹੋ ਤੇ ਗੱਲਾਂ ਨਾ, ਜਨਾਨੀਆਂ ਦੇ ਕੰਮ ਤੁਸੀਂ ਛੱਡੋ ਤੇ ਤਾਂ ਦੀ ਦੂਜਾ ਹੋਰ ਕੋਈ ਕੰਮ ਹੋਵੇ। ਉਹਨੂੰ ਵਿਆਹ ਕੇ ਕਦ ਲਈ ਲਿਆਂਦਾ ਈ, ਜੇ ਘਰ ਦੇ ਕੰਮ ਤੂੰ ਕਰਨੇ ਆ ਤੇ? ਗੱਲਾਂ ਮਾਰਦਾ।
ਉਹ ਬਣੀ ਨਹੀਂ ਚਾਹ? ਲੈ ਆਇਆ ਯਾਰ ਚਾਹ।
ਚਾਹ ਪਿਆ ਦੋ, ਚੂਹ ਨਾ ਪਿਆਇਓ। ਸੋਹਣਾ ਲੱਗਦਾ ਚੁੰਨੀ ਲੈ, ਨੌਂ ਧੀ ਘਰ ਦੀ। ਸਿਰ ਢੱਕ ਕੇ ਰੱਖੇ ਤੇ ਸਿਆਣੀ ਲੱਗਦੀ ਐ।
ਇੱਕ ਹੋਰ ਰੱਖ ਦੇ।
ਨਹੀਂ, ਬੱਸ ਕਰ, ਅੱਗੇ ਬੜੇ ਪਨੀਰ ਰੱਖਿਆ ਈ। ਸਮੋਸੇ ਟਿੱਕੀਆਂ ਲੈ ਆਇਆ ਚੁੱਕ ਕੇ। ਤੈਨੂੰ ਨਹੀਂ ਪਤਾ ਫੁੱਫੜ ਦੀ ਸੇਵਾ ਕਿੱਦਾਂ ਕਰੀਦੀ ਐ? ਕੋਈ ਪਨੀਰ ਖਵਾ ਦੇ, ਠੰਡਾ ਲੈ ਆ, ਚਾਹ ਪਿਆਈ ਜਾਂਦਾ ਮੈਨੂੰ। ਫੜ ਲਾ ਤੂੰ ਵੀ ਹੁਣ, ਤੈਨੂੰ ਵੀ ਪਤਾ ਲੱਗੇ ਕਿੱਦਾਂ ਖਵਾਈ ਦੇ ਸਮੋਸੇ ਫੁੱਫੜ ਨੂੰ। ਆਈਂ ਕਿਤੇ ਪਿੰਡ ਮੇਰੇ ਕੋਲ। ਫੁੱਫੜ ਨੂੰ ਤੁਸੀਂ ਮਜ਼ਾਕ ਸਮਝ ਲਿਆ। ਸਮੋਸੇ ਕੌਣ ਰੱਖਦਾ ਈ ਫੁੱਫੜ ਅੱਗੇ? ਸਾਡੇ ਵੀ ਜਵਾਈ ਆਉਂਦੇ ਆ, ਅਸੀਂ ਵੀ ਸੇਵਾ ਕਰਦੇ ਆ ਨਾ। ਪਿੰਡਾਂ 'ਚ ਤੁਸੀਂ ਰਹੋ, ਤੁਹਾਨੂੰ ਪਤਾ ਲੱਗੇ। ਸ਼ਹਿਰਾਂ 'ਚ ਰਹਿ ਕੇ ਤੁਹਾਡੀ ਮਾਰੀ ਗਈ ਹੈ, ਸੇਵਾ ਵੀ ਨਹੀਂ ਕਰਨੀ ਆਉਂਦੀ, ਤਾਂਹੀਓ ਤੁਹਾਡੇ ਕੋਲ ਕੋਈ ਵੜਦਾ ਨਹੀਂ ਆ ਕੇ। ਖਾ ਹੁਣ, ਵੇਖੀ ਜਾਨਾ। ਸਸਤੇ ਲਿਆਂਦੇ ਲੱਗਦਾ ਸਮੋਸੇ।
ਪਾ ਲਓ ਚਟਨੀ ਹੋਰ ਪਾ ਲਓ ਫੁੱਫੜ ਜੀ।
ਚਟਨੀ ਖਾਈ ਜਾਵਾਂ ਕੱਲੀ। ਨਹੀਂ, ਪਨੀਰ ਮਿਲਦਾ ਨਹੀਂ ਤੁਹਾਡੇ ਇੱਥੇ?
ਫੁੱਫੜ ਜੀ, ਚਾਹ ਠੰਡੀ ਹੋ ਗਈ, ਗਰਮ ਕਰਦਾ।
ਤੇ ਪੀ ਲੈਣਾ ਵਾ, ਸਰਦੀ ਸਰਦੀ ਸੁੱਟ ਲਾ ਅੰਦਰ। ਜਾ, ਜਾ ਕੇ ਕੰਮ ਕਰ ਆਪਣਾ। ਪਤਾ ਮੈਨੂੰ ਚਾਹ ਪੀਣੀ ਹੈ। ਓ ਹੋ ਹੋ। ਨਹੀਂ, ਖੰਡ ਪੱਤੀ ਖਤਮ ਹੋ ਗਈ ਘਰ 'ਚ?
ਚਰਨਜੀਤ, ਉਹ ਨਾ ਚਾਹ 'ਚ ਫੁੱਫੜ ਜੀ ਨੂੰ ਖੰਡ ਪਾ ਦੇ ਥੋੜੀ ਜੀ।
ਨਹੀਂ ਕੁੜੀਏ, ਤੂੰ ਕੀ ਸੋਚਿਆ, ਫੁੱਫੜ ਨੂੰ ਸ਼ੂਗਰ ਹੋ ਗਈ ਆ? ਕੋਈ ਖੰਡ ਪੱਤੀ ਤੇ ਪਾ ਲੈਂਦੀ ਵਿੱਚ, ਕੱਚੀ ਚਾਹ ਬਣਾ ਕੇ ਫੜਾਤੀ ਓ। ਹੁਣ ਨਾ ਪਾਈਂ, ਕੋਈ ਗੱਲ ਨਹੀਂ। ਚਾਹ ਬਣਾਉਣ ਦਾ ਢੰਗ ਤੇ ਸਿਖਾ ਦੇ ਉਹਨੂੰ। ਇਹਦੇ ਨਾਲ ਤਾਂ ਚੰਗੀਆਂ ਸਾਡੀਆਂ ਅਨਪੜ੍ਹ ਜਨਾਨੀਆਂ। ਜਨਾਨੀਆਂ ਕਰਨਾ ਕੀ ਹੁੰਦਾ? ਰਸੋਈ ਦਾ ਕੰਮ ਕਰਨਾ ਹੁੰਦਾ ਈ। ਪੜ੍ਹ ਲਿਖ ਕੇ ਕੀ ਕਰਨਾ? ਜੋ ਨਹੀਂ ਢੰਗ ਨਾਲ ਹੋਇਆ ਤੇ ਫਿਰ ਫਾਇਦਾ ਕੀ ਆ? ਚਾਹ ਪਿਆਤੀ ਵੱਡੀ।
ਉਹ ਫੁੱਫੜ ਜੀ, ਗੁੱਸਾ ਨਾ ਕਰਿਆ ਕਰੋ, ਸ਼ਹਿਰਾਂ 'ਚ ਚਾਹ ਫਿੱਕੀ ਪੀਂਦੇ ਆ, ਇੰਨਾ ਮਿੱਠਾ ਨਹੀਂ ਪੀਂਦੇ।
ਫੁੱਫੜ ਤੇ ਪਿੰਡੋਂ ਆਇਆ।
ਨਹੀਂ, ਉਹ ਆਹ ਗੱਲ ਨਹੀਂ ਮੇਰੀ ਕਹਿਣ ਦੀ, ਉਹ ਮਤਲਬ ਤੁਸੀਂ ਗਲਤ ਲੈ ਗਏ ਜੇ।
ਪਿੰਡ ਆਈਂ, ਤੈਨੂੰ ਮੈਂ ਖੰਡ ਦੀ ਬੋਰੀ ਲੱਦ ਕੇ ਦੇ ਦੂੰਗਾ।
ਉਹ ਫੁੱਫੜ ਜੀ, ਇੱਥੇ ਸ਼ਹਿਰ 'ਚ ਇੰਨਾ ਮਿੱਠਾ ਨਹੀਂ ਪੀਂਦੇ, ਲਾਈਟ ਜਿਹਾ ਪੀਂਦੇ ਆ। ਉਹਨੇ ਫਿਰ ਮੈਨੂੰ ਲੱਗਦਾ ਉਹੀ ਸਮਝ ਕੇ।
ਪਤਾ ਮੈਨੂੰ ਸ਼ਹਿਰਾਂ ਦੀਆਂ ਗੱਲਾਂ ਸਾਰੀਆਂ। ਸਰਫਾ ਕਰਦੇ ਜੇ ਤੁਸੀਂ, ਬਚਾ ਕੇ ਰੱਖਦੇ ਜੀ।
ਲੈ ਆਇਆ ਯਾਰ ਉਹਨੇ।
ਛੱਡੀਂ ਨਾ ਕੰਮ ਤੂੰ ਵੀ ਕੋਈ, ਉਹਨੂੰ ਵੀ ਕਰ ਲੈਣ ਦੇ ਮਾਂ ਨੂੰ ਕੁਛ। ਗੱਲਾਂ ਮਾਰਦੇ, ਨਾ ਅਕਲ ਨਾ ਮੌਤ ਇਹਨਾਂ ਨੂੰ। ਪਤਾ ਹੀ ਨਹੀਂ ਫੁੱਫੜ ਦੀ ਸੇਵਾ ਕਿਵੇਂ ਕਰਨੀ ਆ।
ਆਹ ਲੈ ਲਈ, ਆਹ ਲਈ, ਉਹ ਮੱਕੀਆਂ ਵਾਲੇ।
ਫੁੱਫੜ ਨਾ ਹੋ ਗਿਆ, ਤੁਸੀਂ ਤੇ ਮਜ਼ਾਕ ਸਮਝ ਲਿਆ ਫੁੱਫੜ ਨੂੰ।
ਉਹ ਫੜ ਲਾ ਵੀ ਹੁਣ ਇਹਨੂੰ।
ਲਿਆ ਫੜਾ।
ਅੱਗੇ ਗਾਲਾਂ ਪਵਾਤੀਆਂ ਮੈਨੂੰ।
ਕੀ ਹੋਇਆ?
ਚਾਹ ਕਿਉਂ ਫਿੱਕੀ ਬਣਾਤੀ ਸੀ? ਮਾਸਾ ਪੱਤੀ ਪਾ ਲੈਂਦੀ, ਖੰਡ ਪਾ ਲੈਂਦੀ।
ਅਸੀਂ ਤੇ ਇੰਜ ਦੀ ਪੀਂਦੇ ਆ।
ਕੀ ਗੱਲ ਖਤਮ ਹੋ ਗਈ ਸੀ?
ਤੁਸੀਂ ਕਹਿੰਦੇ ਸੀ ਮੈਂ ਆਪਣਾ ਫੁੱਫੜ ਸੰਭਾਲ ਲੂੰਗਾ, ਹੁਣ ਸੰਭਾਲੋ ਫੁੱਫੜ। ਹੁਣ ਮੈਨੂੰ ਕਹਿਣ ਦੇ ਜੇ।
ਮੈਂ ਕਿੱਥੋਂ ਸਾਂਭ ਲਾਂ? ਮਿੱਠਾ ਤੂੰ ਪਾਇਆ ਨਹੀਂ।
ਤੁਹਾਡਾ ਫੁੱਫੜ ਤੇ ਨੁਕਸ ਬਿੰਨੀਆਂ ਹੀ ਕੱਢੀ ਜਾਂਦਾ।
ਗੱਲਾਂ ਗੱਲਾਂ ਵਿੱਚ ਮੈਨੂੰ ਕਹਿੰਦਾ ਬੋਰੀ ਲੈ ਜਾਈਂ ਖੰਡ ਦੀ। ਨਿੱਕੀ ਨਿੱਕੀ ਗੱਲ ਤੇ ਗੁੱਸੇ ਬਿੱਲੇ ਕੱਢੀ ਜਾਂਦੇ ਈ। ਮੈਨੂੰ ਤੇ ਉਹਦੀ ਨਹੀਂ ਸਮਝ ਲੱਗਦੀ ਕਿ ਸਾਰੀ ਦਿਹਾੜੀ ਮੈਂ ਕਿਵੇਂ ਕੱਢਣੀ ਉਹਦੇ ਲਾਗੇ।
ਅੱਗੇ ਵੀ ਆਇਆ ਸੀ ਨਾ ਤੇ ਬੋਲ ਕੇ ਗਿਆ ਸੀ, ਹੁਣ ਆਇਆ ਫੇਰ ਨੁਕਸ ਬਿੰਨੀਆਂ ਕੱਢਣ ਡਿਆ। ਹੁਣ ਕੀ ਕਰਾਂ?
ਕਹਿੰਦਾ ਕੁਛ ਹੋਰ ਲੈ ਆਉਣਾ ਸੀ, ਪਨੀਰ ਲੈ ਆਉਣਾ ਸੀ, ਠੰਡਾ ਲੈ ਆਉਣਾ ਸੀ। ਦੱਸ ਪਿੰਡਾਂ 'ਚ ਠੰਡੇ ਪੀਂਦੇ ਆ ਵਾ?
ਤੁਸੀਂ ਤੇ ਤੁਹਾਡਾ ਫੁੱਫੜ, ਤੁਸੀਂ ਜਾਣੋ।
ਤੇ ਘਰ ਮਾਸਾ ਕੋਲਡ ਡਰਿੰਕ ਰੱਖ ਲੈਂਦੀ ਜਾਂ ਮੈਨੂੰ ਕਹਿਣ ਦੀ ਲੈ ਵਾ, ਮੈਂ ਹੀ ਲੈ ਆਉਂਦਾ। ਪਤਾ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ ਮੈਨੂੰ। ਇੰਨੀ ਗਰਮੀ 'ਚ ਕਹਿੰਦਾ ਮੈਨੂੰ ਤੱਤੀ ਚਾਹ ਪਿਆਉਂਦੇ ਜੇ, ਠੰਡਾ ਠੁੰਡਾ ਹੀ ਲੈ ਆਉਂਦੇ।
ਜਾਓ ਹੁਣ ਤੁਸੀਂ ਸਾਂਭੋ, ਤੁਸੀਂ ਤੇ ਕਹਿੰਦੇ ਮੈਂ ਸਾਂਭ ਲਊਂਗਾ, ਹੁਣ ਜਾਓ ਸਾਂਭੋ ਜਾ ਕੇ।
ਉਹ ਸਾਂਭਾਂ ਕੀ ਸਵਾਹ ਸਾਂਭਾਂ, ਉਹ ਤੇ ਬੋਲਣ ਹੀ ਨਹੀਂ ਦਿੰਦਾ ਕੁਛ ਮੈਨੂੰ।
ਗੱਲ ਤਾਂ ਤੁਹਾਡੀ ਸਹੀ ਹੈਗੀ ਹੈ, ਉਹ ਤਾਂ ਵਾਕਈ ਨਹੀਂ ਕੁਛ ਬੋਲਣ ਦਿੰਦਾ।
ਉਹ ਪਤਾ ਨਹੀਂ ਕਿਹੜੀ ਕਿਹੜੀ ਗੱਲ ਪੁੱਟੀ ਜਾਂਦਾ ਈ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਮੈਨੂੰ ਕਹਿੰਦਾ ਸਿਰ ਤੇ ਚੁੰਨੀ ਲੈ ਕੇ ਰਿਹਾ ਕਰ, ਮੈਂ ਤੇ ਫਟਾਫਟ ਚੁੰਨੀ ਟੱਕੀ।
ਇੰਨੀ ਗਰਮੀ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ।
ਜਾਓ ਜਾਓ ਸਾਂਭੋ ਜਾ ਕੇ।
ਫੁੱਫੜ ਜੀ, ਜੇ ਅੰਦਰ ਜਾ ਕੇ ਰੈਸਟ ਕਰ ਲਓ। ਹਾਂ, ਤੁਸੀਂ ਰੈਸਟ ਕਰੋ ਤਾਂ ਮੈਨੂੰ ਰੋਟੀ ਦਾ ਆਵਾਜ਼ ਦਿੱਤੀ ਹੈ ਤੇ ਰੋਟੀ ਬਣਦੀ ਤੇ ਖਾਣੇ ਇਕੱਠੇ ਖਾਣੇ ਫਿਰ।
ਕਾਹਦੀ ਰੈਸਟ ਕਰਨੀ? ਸਵੇਰ ਦਾ ਤੁਰਿਆ, ਭੁੱਖ ਮੈਨੂੰ ਆਖਰਾਂ ਦੀ ਲੱਗੀ, ਚੱਦੇ ਸਮੋਸੇ ਖਵਾ ਦਿੱਤੇ ਈ।
ਮੈਂ ਫਿਰ ਕਵਾਂ ਨੂੰ ਰੋਟੀ ਬਾਰੇ?
ਤੇ ਕਿਦੋਂ ਕਹਿਣਾ ਈ? ਹਾਲੇ ਸੋਚੀ ਜਾਨਾ ਤੂੰ।
ਉਹ ਮੈਂ ਹੁਣੇ ਕਹਿ ਕੇ ਆਨਾ ਜੀ।
ਚੰਗੀ ਤਰ੍ਹਾਂ ਕਹਿ ਦੀ ਤੇ ਨਾਲੇ ਰੋਟੀ ਹੁਣ ਢੱਗ ਦੀ ਬਣਾ ਲਿਓ।
ਠੀਕ ਹੈ ਫੁੱਫੜ ਜੀ।
ਯਾਦ ਰੱਖੋ, ਫੁੱਫੜ ਨੇ ਖਾਣੀ ਹੈ।
ਹਾਂਜੀ ਹਾਂਜੀ, ਬਿਲਕੁਲ ਫੁੱਫੜ ਜੀ, ਠੀਕ ਹੈ ਜੀ।
ਹਾਂ ਠੀਕ ਜੀ, ਗੱਲਾਂ ਮਾਰਦੇ ਆ। ਓ ਕਾਕਾ।
ਆਇਆ ਫੁੱਫੜ ਜੀ। ਹਾਂਜੀ।
ਇੱਥੇ ਫੁੱਫੜ ਨੇ ਰਮਾਨ ਕਰਨਾ ਈ?
ਉਹ ਹੁਣੇ ਚੁੱਕ ਦੇਣਾ ਫੁੱਫੜ ਜੀ, 2 ਮਿੰਟ।
ਐਦਾਂ ਖਲੇਰਾ ਪਾਈਦਾ?
ਉਹ ਸਵੇਰੇ ਪਤਾ ਕਿ ਮੈਂ ਕੰਮ ਤੇ ਨਹੀਂ ਨਾ ਗਿਆ ਤੇ ਉਹ ਖਲੇਰਾ ਵਾਧੂ ਪਿਆ ਸੀ ਤੇ
ਕੰਮ ਤੇ ਨਹੀਂ ਗਈਦਾ, ਖਲੇਰਾ ਪਾ ਦਈਦਾ। ਤੁਹਾਡੇ ਨਾਲੋਂ ਚੰਗੇ ਤੇ ਜਾਨਵਰ ਆ, ਉਹ ਵੀ ਬਹਿਣ ਲੱਗਿਆ ਪੂਛ ਮਾਰ ਲੈਂਦੇ ਆ।
ਉਹ ਤੁਸੀਂ ਅੱਜ ਆਉਣਾ ਹੀ ਨਾ, ਉਹ ਸਾਰੀ ਦਿਹਾੜੀ ਫਿਰ ਰਸੋਈ 'ਚ ਰਹੀ ਨਾ। ਕੋਈ ਨਹੀਂ, ਮੈਂ ਆ ਵੇਖੋ ਹੁਣੇ ਰੱਖ ਕੇ ਆਉਣਾ ਜੀ ਬਾਹਰ।
ਜਾ ਕੰਮ ਕਰ, ਗੱਲਾਂ ਮਾਰਦੇ ਆ।
ਉਹ ਯਾਰ ਜਲਦੀ ਬਣਾ ਰੋਟੀ, ਫੁੱਫੜ ਨੂੰ ਭੁੱਖ ਬੜੀ ਲੱਗੀ ਓ।
ਹੁਣੇ ਤੇ ਚਾਹ ਪੀਤੀ ਨਾ, ਰੋਟੀ ਦੀ ਭੁੱਖ ਲੱਗੀ ਫੁੱਫੜ ਨੂੰ। ਤੁਸੀਂ ਜਾ ਜਾ ਫੁੱਫੜ ਨੂੰ ਉਠਾਓ ਫਟਾਫਟ, ਰੋਟੀ ਬਣ ਗਈ ਬਸ।
ਜਲਦੀ ਲੈ ਆਈ 2 ਮਿੰਟ 'ਚ।
ਬਸ ਲਿਆ ਦੋ।
ਫੁੱਫੜ ਜੀ, ਫੁੱਫੜ ਜੀ,
ਹਾਂ।
ਰੋਟੀ ਖਾ ਲੈਣੀ ਸੀ।
ਤੂੰ ਤੇ ਮੇਰੇ ਤਰੋਹ ਹੀ ਕੱਢਤੇ ਈ, ਬੰਦਿਆਂ ਵਾਂਗੂ ਉਠਾ ਹਾਂ ਮੈਨੂੰ।
ਲਾਇਆ ਚਰਨਜੀਤ ਰੋਟੀ।
ਬਣ ਗਈ?
ਚਰਨਜੀਤ ਰੋਟੀ ਲੈ ਆਇਆ ਯਾਰ।
ਬਣ ਗਈ ਐ?
ਹਾਂਜੀ।
ਹਲੋ।
ਲਿਆਓ ਲਿਆਓ ਲਿਆਓ। ਸਤਨਾਮ ਸਤਨਾਮ।
ਇਹ ਪਨੀਰ ਬਣਾਇਆ, ਪਨੀਰ?
ਹਾਂਜੀ, ਪਨੀਰ ਤੇ ਛੋਲੇ ਆ, ਨਾਲ ਦਹੀਂ।
ਮਾਸਾ ਪਨੀਰ ਦੇ ਪੀਸ ਵੱਡੇ ਹੀ ਕਰ ਲੈਂਦੇ। ਤੁਹਾਨੂੰ ਤੇ ਇੰਨਾ ਵੀ ਨਹੀਂ ਪਤਾ ਕਿ ਫੁੱਫੜ ਜੀ ਆਏ ਆ, ਕੋਈ ਮੁਰਗਾ ਵੱਢ ਲਓ, ਕੋਈ ਬੱਕਰਾ ਲੈ ਆਓ।
ਅਚਾਨਕ ਤੁਸੀਂ ਆ ਗਏ ਨਾ, ਤੇ ਮੈਂ ਕਿਹਾ ਜਲਦੀ ਜਲਦੀ ਫਿਰ ਆਹੀ ਬਣਾ ਲਾਂ।
ਉਹ ਗੱਲਾਂ ਤੁਹਾਡੀਆਂ ਸ਼ਹਿਰੀਆਂ ਵਾਲੀਆਂ ਹੀ ਆ। ਪਨੀਰ ਤੇ ਮਾਸਾ ਵੱਧ ਪਾ ਲੈਂਦੇ।
ਉਹ ਮੈਂ ਕੋਈ ਨਹੀਂ, ਮੈਂ ਮੰਗਵਾਉਣਾ ਜੇ ਹੋਰ।
ਸਿਰ 'ਚ ਪਾ ਦੀਂ ਮੇਰੇ ਬਾਅਦ ਚ ਮੰਗਾ ਕੇ।
ਉਹ ਆ ਗਈ। ਬਸ ਆ ਗਈ।
ਰੋਟੀ ਤਾਂ ਹੁਣ ਮੈਂ ਖਾਣੀ ਹੈ।
ਜਾ ਯਾਰ, ਪਨੀਰ ਲੈ ਕੇ ਆ।
ਪਨੀਰ ਲੈ ਆ ਇੱਥੇ।
ਉਹ ਆ ਜਾ ਯਾਰ ਜਲਦੀ। ਪਾ ਦੇ ਯਾਰ, ਸਾਰਾ ਪਾ ਦੇ।
ਪਾ ਦੇ, ਡਰੀ ਜਾਨੀ ਐ। ਗਿਣ ਕੇ ਪੀਸ ਪਾਉਂਦੀ ਏ।
ਸਵਾਦ ਬਣਿਆ ਜੇ?
ਲੈ ਜਾ ਇਹਨੂੰ। ਮੱਥੇ ਮਾਰੀ ਮੇਰੇ ਫੋਗਲੀ ਜਿਹੀ ਸਬਜ਼ੀ ਬਣਾ ਕੇ।
ਸਪੈਸ਼ਲ ਫੁੱਫੜ ਜੀ ਤੁਹਾਡੇ ਵਾਸਤੇ ਬਣਾਇਆ ਮੈਂ ਪਨੀਰ ਛੋਲੇ।
ਤੇ ਢੰਗ ਨਾਲ ਬਣਾਉਣਾ ਸੀ ਨਾ।
ਤੁਸੀਂ ਖਾ ਕੇ ਤੇ ਵੇਖੋ ਇੱਕ ਦੋ ਬੁਰਕੀਆਂ ਹੋਰ।
ਬੁਰਕੀਆਂ ਕੀ ਖਾਵਾਂ? ਅਕਲ ਮੌਤ ਨਹੀਂ ਹੈਗੀ ਤੁਹਾਨੂੰ? ਆਪਣੇ ਪਿਓ ਨੂੰ ਪੁੱਛੀਂ, ਜਦੋਂ ਮੈਂ ਪਿੰਡ ਜਾਣਾ ਕਿੱਦਾਂ ਸੇਵਾ ਕਰਦਾ ਸੀ ਮੇਰੀ। ਤੁਹਾਡੇ ਕੋਲ ਤੇ ਆਉਣਾ ਹੀ ਨਹੀਂ ਮੈਂ ਅੱਜ ਤੋਂ ਬਾਅਦ।
ਉਹ ਫੁੱਫੜ ਨਾਰਾਜ਼ ਨਾ ਹੋ ਫੁੱਫੜ ਜੀ।
ਭੁੱਲ ਭੁਲੇਖੇ ਆ ਗਿਆ ਮੈਂ। ਉਹ ਨਾਰਾਜ਼ ਕੀ ਹੋਵਾਂ? ਸਵੇਰ ਦਾ ਤੁਰਿਆ ਮੈਂ ਚੇਚਾ ਮਿਲਣ ਆਇਆ ਤੁਹਾਨੂੰ ਇੱਥੇ।
ਉਹ ਫੁੱਫੜ ਜੀ, ਨਾਰਾਜ਼ ਨਾ ਹੋ, ਬੈਠੋ, ਬੈਠੋ ਸਹੀ।
ਹੁਣ ਮੈਂ ਪਿੰਡ ਹੀ ਜਾਇਆ ਕਰਨਾ, ਨਾਲੇ ਤੇਰੇ ਪਿਓ ਨੂੰ ਦੱਸੂੰ ਤੇਰੀ ਕਰਤੂਤ। ਖਾਓ ਬੈਠੇ ਰੋਟੀਆਂ ਇੱਥੇ।
ਉਹ ਫੁੱਫੜ ਜੀ, ਨਾਰਾਜ਼ ਨਾ ਹੋ, ਤੁਸੀਂ ਬੈਠੋ ਅੱਜ।
ਨਾਰਾਜ਼ ਨਾ ਹੋਵਾਂ ਤੇ ਕੀ ਕਰਾਂ ਫਿਰ, ਦੱਸ ਦੇ। ਨਾ ਤੂੰ ਚਾਹ ਢੰਗ ਨਾਲ ਪਿਆਈ ਓ, ਨਾ ਤੂੰ ਮੈਨੂੰ ਰੋਟੀ ਢੰਗ ਨਾਲ ਖਵਾਈ ਓ। ਹੋਰ ਦੱਸ ਮੈਂ ਕੀ ਕਰਾਂ?
ਕੀ ਹੋਇਆ ਫੁੱਫੜ ਜੀ?
ਕੁਛ ਨਹੀਂ ਹੋਇਆ। ਹੋਇਆ ਇੱਥੇ। ਪਰਾਂ ਹੋ ਜਾਓ, ਮੈਨੂੰ ਜਾਣ ਦਿਓ ਘਰ।
ਉਹ ਤੁਸੀਂ ਐਵੇਂ ਗੁੱਸਾ ਕਰ ਗਏ, ਮੈਂ ਸਪੈਸ਼ਲ ਸਗੋਂ।
ਕਿਵੇਂ ਗੁੱਸਾ ਕਰਾਂ ਫਿਰ, ਦੱਸ ਦੇ ਤੂੰ, ਤੂੰ ਦੱਸ ਦੇ ਮੈਨੂੰ। ਤੁਸੀਂ ਸਿਖਾਓਗੇ ਉਹਨਾਂ ਨੂੰ ਵੱਡਿਆਂ ਨੂੰ ਗੁੱਸਾ ਕਰਨਾ ਕਿ ਨਹੀਂ ਕਰਨਾ? ਸੇਵਾ ਤੁਹਾਡੇ ਕੋਲ ਹੁੰਦੀ ਨਹੀਂ ਹੈ।
ਚਲੋ, ਜੋ ਤੁਸੀਂ ਖਾਣਾ ਮੈਂ ਤੁਹਾਡੇ ਮਨਪਸੰਦ ਦੀ
ਹੁਣ ਮੈਂ ਕੁਛ ਨਹੀਂ ਖਾਣਾ, ਹੁਣ ਮੈਂ ਪਿੰਡ ਚੱਲਿਆ ਤੇਰੇ ਪਿਓ ਕੋਲ, ਉਹਨੂੰ ਜਾ ਕੇ ਦੱਸੂੰਗਾ ਤੇਰੀਆਂ ਕਰਤੂਤਾਂ।
ਉਹ ਫੁੱਫੜ ਜੀ, ਗੱਲ ਤੇ ਸੁਣੋ।
ਉਹ ਪਿੱਛੇ ਰਹਿ, ਮਗਰ ਮਗਰ ਨਾ ਆ ਮੇਰੇ, ਚੱਲ ਜਾ।
ਉਹ ਗੱਲ ਤੇ ਸੁਣੋ ਫੁੱਫੜ ਜੀ।
ਉਹ ਮੈਂ ਸੁਣਨੀ ਤੇਰੀ ਗੱਲ, ਬਥੇਰੀਆਂ ਸੁਣ ਲਈਆਂ ਤੇਰੀਆਂ ਗੱਲਾਂ।
ਉਹ ਗਰਮੀ ਬੜੀ, ਕਿੱਥੇ ਜਾਓਗੇ?
ਇੱਕ ਆ ਪਿਓ ਨੂੰ ਹੁਣ ਬਾਹਰ ਕੱਢ ਲਈਂ, ਸੱਟ ਪਿੱਟ ਲਵਾ ਦੇਂਗਾ ਮੇਰੇ।
ਉਹ ਗਰਮੀ ਬੜੀ ਵੀ, ਕਿੱਥੇ
ਖਾਧਾ ਪੀਤਾ ਕੁਛ ਨਹੀਂ ਤੇ ਸੱਟ ਨਜਾਇਜ਼ ਲਵਾ ਦੇਣ ਲੱਗਾ ਮੇਰੇ।
ਉਹ ਸ਼ਾਮ ਨੂੰ ਚੱਲ ਜਿਓ।
ਜਾ, ਦਫਾ ਹੋ ਜਾ ਕੇ।
ਸਾਂਭ ਲਿਆ ਜੇ ਨਾ ਫੁੱਫੜ, ਸਾਂਭੋ ਹੁਣ। ਤੁਸੀਂ ਤੇ ਕਹਿੰਦੇ ਮੈਂ ਸਾਂਭ ਲਾਂਗਾ।
ਆ ਫੁੱਫੜ ਥੋੜੀ ਸੀ, ਹਊਆ ਹੀ ਹਊਆ। ਐਡੀ ਵੱਡੀ ਆਫਤ ਮੇਰੇ ਗਲ ਪੈ ਗਈ ਸੀ ਅੱਜ, ਮਸਾਂ ਹੀ ਗਲੋਂ ਲੱਥੀ। ਤੂੰ ਰੋਟੀ ਬਣਾ ਤੇ ਮੈਨੂੰ ਵੀ ਭੁੱਖ ਲੱਗੀ। ਬਣੀ ਹੋਰ ਰੋਟੀ ਕਿ ਨਹੀਂ?
ਬਣਾਈ, ਬਣਾਈ, ਆ ਜਾਓ ਤੁਸੀਂ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਅੱਜ ਦੀ ਵੀਡੀਓ ਬਣਾਈ ਹੈ ਅਸੀਂ ਫੁੱਫੜ ਜੀ, ਜਿਵੇਂ ਫੁੱਫੜ ਜੀ ਆਉਂਦੇ ਘਰ ਵਿੱਚ ਤੇ ਥੋੜਾ ਫਨ ਵੀ ਕੀਤਾ ਆਪਾਂ। ਵੀਡੀਓ ਦਿਖਾਈ ਹੈ ਵੀ ਜਿਵੇਂ ਕਈਆਂ ਦੇ ਫੁੱਫੜ ਇਦਾਂ ਦੇ ਹੁੰਦੇ ਆ, ਜਿਵੇਂ ਅੜਬ ਸੁਭਾਅ ਦੇ ਸਾਡੇ ਫੁੱਫੜ ਜੀ ਆਪਾਂ ਵਿਖਾਏ ਆ, ਤੇ ਉਹਨਾਂ ਨੂੰ ਆਪਾਂ ਕਹਿਣੇ ਚਾਹੁੰਦੇ ਆ, ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਫੁੱਫੜ ਜੀ, ਚਲੋ ਠੀਕ ਹੈ, ਤੁਸੀਂ ਆਪਣਾ ਜ਼ਮਾਨਾ ਜੀ ਲਿਆ, ਬਹੁਤ ਵਧੀਆ ਵਾ। ਹੁਣ ਸਮੇਂ ਦੇ ਨਾਲ ਸਭ ਕੁਝ ਚੇਂਜ ਹੋ ਗਿਆ ਵਾ ਤੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਉਹਨਾਂ ਦਾ ਮਾਹੌਲ ਉੱਦਾਂ ਦਾ ਨਹੀਂ ਆ। ਬਾਕੀ ਬਹੁਤ ਵਧੀਆ ਤੁਸੀਂ ਦੱਸਿਆ, ਬਹੁਤ ਵਧੀਆ ਸੋਚ ਤੁਸੀਂ ਦੱਸੀ ਆ ਵੀ ਜਿਵੇਂ ਵਧੀਆ ਵਧੀਆ ਚੀਜ਼ਾਂ ਦੱਸੀਆਂ, ਜਿਵੇਂ ਚੁੰਨੀ ਨਾਲ ਸਿਰ ਢੱਕ ਕੇ ਰੱਖਣਾ ਚਾਹੀਦਾ ਔਰਤ ਨੂੰ। ਹੋਰ ਵੀ ਬਹੁਤ ਵਧੀਆ ਵਧੀਆ ਅਸੀਂ ਕੋਸ਼ਿਸ਼ ਕੀਤੀ ਮੈਸੇਜ ਦੇਣ ਦੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਕੁਛ ਵੀ ਗਲਤੀ ਹੋ ਗਈ ਤੇ ਨਿਮਾਣੇ ਦਾਸ ਸਮਝ ਕੇ ਆਪਣੇ ਮਾਫ ਕਰ ਦਿਆ ਕਰੋ ਤੇ ਗਲਤੀਆਂ ਸਾਡੀਆਂ ਨੂੰ ਜ਼ਰੂਰ ਦੱਸ ਦਿਆ ਕਰੋ ਕਿ ਕਿੱਥੇ ਕਿੱਥੇ ਸਾਡੇ ਕੋਲ ਗਲਤੀ ਹੋਈ ਆ। ਅਸੀਂ ਨੈਕਸਟ ਵੀਡੀਓ ਵਿੱਚ ਆਪਣੀਆਂ ਗਲਤੀਆਂ ਜ਼ਰੂਰ ਸੁਧਾਰਾਂਗੇ ਤੇ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਨਵੇਂ ਨਵੇਂ ਵੀਡੀਓ। ਤੇ ਜੇ ਤੁਹਾਡੇ ਕੋਲ ਕੋਈ ਟੌਪਿਕ ਹੈਗਾ ਵਾ, ਕੁਛ ਵੀ ਹੈਗਾ, ਤੁਸੀਂ ਮੈਨੂੰ ਦੇ ਸਕਦੇ ਹੋ, ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਸਤਿ ਸ੍ਰੀ ਅਕਾਲ।